ਤੁਸੀਂ ਦੇਖ ਲਓ, ਸਾਰੇ ਪਾਸੇ ਖੁਸ਼ੀ ਦਾ ਮਾਹੌਲ ਚੱਲ ਰਿਹਾ। ਚੰਗੀ ਅਜੇ ਤਾਂ ਅੱਧੀਆਂ ਵੋਟਾਂ ਗਿਣੀਆਂ ਗਈਆਂ ਨੇ, ਤਕਰੀਬਨ ਤੀਹ ਹਜ਼ਾਰ ਤੋਂ ਉੱਤੇ ਲੀਡ ਚੱਲ ਰਹੀ ਹੈ। ਸੋ ਇਹ ਇਹ ਬਹੁਤ ਅੱਛਾ ਪੰਜਾਬ ਦਾ ਵੀ ਰਿਜ਼ਲਟ ਆ ਰਿਹਾ ਤੇ ਤਕਰੀਬਨ ਸੱਤ ਸੀਟਾਂ ਦੇ ਉੱਤੇ ਕਾਂਗਰਸ ਲੀਡ ਕਰ ਰਹੀ ਹੈ ਤੇ ਬੜਾ ਵਰਕਰਾਂ 'ਚ ਉਤਸ਼ਾਹ ਹੈ। ਤੇ ਜਿਹੜਾ ਜਿਨ੍ਹਾਂ ਨੇ ਪਾਰਟੀਆਂ ਬਦਲੀਆਂ, ਜਿਨ੍ਹਾਂ ਨੇ ਪਾਰਟੀਆਂ ਨੂੰ ਧੋਖੇ ਦੇ ਕੇ ਤੇ ਲੋਕਾਂ ਦੇ ਫਤਵੇ ਦੇ ਉਲਟ ਜਾ ਕੇ ਪਾਰਟੀਆਂ ਦੇ ਵਿੱਚ ਆਪਣੇ ਨਿੱਜੀ ਸਵਾਰਥਾਂ ਲਈ ਪੰਜਾਬ ਦਾ ਭਵਿੱਖ ਦੇ ਨਾ ਦੇਖਿਆ ਤੇ ਆਪਣੇ ਭਵਿੱਖ ਦਾ ਵੱਧ ਫਿਕਰ ਕੀਤਾ ਪੰਜਾਬ ਦੇ ਭਵਿੱਖ ਨਾਲੋਂ, ਪੰਜਾਬ ਦੇ ਨੌਜਵਾਨਾਂ ਦੇ ਭਵਿੱਖ ਨਾਲੋਂ, ਜਿਨ੍ਹਾਂ ਨੇ ਆਪਣੇ ਭਵਿੱਖ ਨੂੰ ਤਰਜੀਹ ਦਿੱਤੀ, ਉਹਨਾਂ ਦਾ ਹਸ਼ਰ ਤੁਸੀਂ ਦੇਖ ਰਹੇ ਹੋ ਵੀ ਸਾਰਿਆਂ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਰਿਜੈਕਟ ਕਰਤਾ ਤੇ ਬੜਾ ਅੱਛਾ ਰਿਜ਼ਲਟ ਆ ਰਿਹਾ। ਮੈਂ ਸਮਝਦਾ ਡੈਮੋਕ੍ਰੇਸੀ ਲਈ ਇਹ ਪੰਜਾਬ ਦਾ ਰਿਜ਼ਲਟ ਤਾਂ ਬਹੁਤ ਅੱਛਾ ਹੈ।
ਜੇ ਜਲੰਧਰ ਦੀ ਗੱਲ ਕਰੀਏ, ਚੰਨੀ ਬੜੀ ਵੱਡੀ ਲੀਡ ਕਰ ਚੁੱਕੇ ਹੈ ਤੇ ਲੁਧਿਆਣਾ ਤੋਂ ਵੀ ਰਾਜਾ ਵੜਿੰਗ ਲੀਡ ਕਰ ਰਹੇ ਹੈ।
ਦੇਖੋ, ਬੜੀ ਚੰਨੀ ਸਾਹਿਬ ਤਾਂ ਸ਼ੁਰੂ ਤੋਂ ਹੀ ਬਹੁਤ ਇੱਕ ਤਰਫਾ ਹੀ ਰਿਹਾ ਤੇ ਇੱਥੇ ਵੀ ਜਿਵੇਂ ਚਲੋ ਕਈ ਕਾਰਨਰ ਕੰਟੈਸਟ ਸੀਗਾ, ਥੋੜਾ ਸੀਗਾ ਵੀ ਸ਼ਾਇਦ ਕਿਉਂਕਿ ਰਿਲੀਜਨ ਤੇ ਡਿਵਾਈਡ ਲੈ ਕੇ ਵੋਟਾਂ ਲਿੱਤੀਆਂ ਗਈਆਂ ਸੀਗੀਆਂ, ਪਰ ਲੋਕਾਂ ਨੇ ਫੇਰ ਵੀ ਉਹਦੇ ਉੱਤੋਂ ਦੀ ਲੋਕਾਂ ਨੇ ਵੋਟਾਂ ਪਾਈਆਂ ਨੇ ਤੇ ਬੜੇ ਅੱਛੇ ਮਾਰਜਨ ਤੋਂ ਕਾਂਗਰਸ ਨੂੰ ਜਿਤਾ ਰਹੇ ਨੇ।
ਜਦੋਂ ਟਿਕਟ ਮਿਲੀ ਰਾਜਾ ਵੜਿੰਗ ਨੂੰ, ਉਦੋਂ ਹੀ ਸ਼ੁਰੂ ਹੋ ਗਏ ਸੀ, ਬਾਹਰਲੇ ਹੈ ਜੀ, ਬਾਹਰਲੇ ਹੈ।
ਲੋਕਾਂ ਨੇ ਸਾਬਤ ਕਰਨਾ ਸੀ, ਲੋਕਾਂ ਨੇ ਫਤਵਾ ਦੇਣਾ ਸੀ ਤੇ ਲੋਕਾਂ ਨੇ ਉਹਨੂੰ ਆਪਣਾ ਬਣਾ ਲਿਆ, ਲੋਕਾਂ ਨੇ ਉਹਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਿਆ ਤੇ ਉਮੀਦ ਕਰਦਾ ਵੀ ਮਾਰਜਨ we and ਤੱਕ ਜਦੋਂ ਹੋਊਗੀ ਗਿਣਤੀ ਤੇ ਹੋਰ ਵਧੂਗਾ ਤੇ ਅੱਛਾ ਹੋਊ।
ਤੇ ਦੂਜੇ ਨੰਬਰ ਤੇ ਕੌਣ ਆ ਰਿਹਾ?
ਹਜੇ ਕਹਿ ਨਹੀਂ ਸਕਦੇ, ਬਿੱਟੂ ਜੀ ਹੋਣਗੇ, ਹੋ ਸਕਦਾ ਪੱਪੀ ਹੋਣੀ ਹੋਣ, ਉਹ ਉਹ ਵਕਤ ਦੱਸੂਗਾ, ਪਰ ਹਜੇ ਤੱਕ ਤਾਂ ਬਿੱਟੂ ਜੀ ਹੋਣੀ ਚੱਲ ਰਹੇ ਨੇ, ਦੇਖਦੇ ਹਾਂ ਕਿਵੇਂ ਹੁੰਦਾ। ਤੁਸੀਂ ਦੇਖ ਲਓ, ਸਾਰੇ ਪਾਸੇ ਖੁਸ਼ੀ ਦਾ ਮਾਹੌਲ ਚੱਲ ਰਿਹਾ। ਚੰਗੀ ਅਜੇ ਤਾਂ ਅੱਧੀਆਂ ਵੋਟਾਂ ਗਿਣੀਆਂ ਗਈਆਂ ਨੇ, ਤਕਰੀਬਨ ਤੀਹ ਹਜ਼ਾਰ ਤੋਂ ਉੱਤੇ ਲੀਡ ਚੱਲ ਰਹੀ ਹੈ। ਸੋ ਇਹ ਇਹ ਬਹੁਤ ਅੱਛਾ ਪੰਜਾਬ ਦਾ ਵੀ ਰਿਜ਼ਲਟ ਆ ਰਿਹਾ ਤੇ ਤਕਰੀਬਨ ਸੱਤ ਸੀਟਾਂ ਦੇ ਉੱਤੇ ਕਾਂਗਰਸ ਲੀਡ ਕਰ ਰਹੀ ਹੈ ਤੇ ਬੜਾ ਵਰਕਰਾਂ 'ਚ ਉਤਸ਼ਾਹ ਹੈ। ਤੇ ਜਿਹੜਾ ਜਿਨ੍ਹਾਂ ਨੇ ਪਾਰਟੀਆਂ ਬਦਲੀਆਂ, ਜਿਨ੍ਹਾਂ ਨੇ ਪਾਰਟੀਆਂ ਨੂੰ ਧੋਖੇ ਦੇ ਕੇ ਤੇ ਲੋਕਾਂ ਦੇ ਫਤਵੇ ਦੇ ਉਲਟ ਜਾ ਕੇ ਪਾਰਟੀਆਂ ਦੇ ਵਿੱਚ ਆਪਣੇ ਨਿੱਜੀ ਸਵਾਰਥਾਂ ਲਈ ਪੰਜਾਬ ਦਾ ਭਵਿੱਖ ਦੇ ਨਾ ਦੇਖਿਆ ਤੇ ਆਪਣੇ ਭਵਿੱਖ ਦਾ ਵੱਧ ਫਿਕਰ ਕੀਤਾ ਪੰਜਾਬ ਦੇ ਭਵਿੱਖ ਨਾਲੋਂ, ਪੰਜਾਬ ਦੇ ਨੌਜਵਾਨਾਂ ਦੇ ਭਵਿੱਖ ਨਾਲੋਂ, ਜਿਨ੍ਹਾਂ ਨੇ ਆਪਣੇ ਭਵਿੱਖ ਨੂੰ ਤਰਜੀਹ ਦਿੱਤੀ, ਉਹਨਾਂ ਦਾ ਹਸ਼ਰ ਤੁਸੀਂ ਦੇਖ ਰਹੇ ਹੋ ਵੀ ਸਾਰਿਆਂ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਰਿਜੈਕਟ ਕਰਤਾ ਤੇ ਬੜਾ ਅੱਛਾ ਰਿਜ਼ਲਟ ਆ ਰਿਹਾ। ਮੈਂ ਸਮਝਦਾ ਡੈਮੋਕ੍ਰੇਸੀ ਲਈ ਇਹ ਪੰਜਾਬ ਦਾ ਰਿਜ਼ਲਟ ਤਾਂ ਬਹੁਤ ਅੱਛਾ
ਜੇ ਜਲੰਧਰ ਦੀ ਗੱਲ ਕਰੀਏ, ਚੰਨੀ ਬੜੀ ਵੱਡੀ ਲੀਡ ਕਰ ਚੁੱਕੇ ਹੈ ਤੇ ਲੁਧਿਆਣਾ ਤੋਂ ਵੀ ਰਾਜਾ ਵੜਿੰਗ ਲੀਡ ਕਰ ਰਹੇ ਹੈ।
ਹੈ। ਦੇਖੋ, ਬੜੀ ਚੰਨੀ ਸਾਹਿਬ ਤਾਂ ਸ਼ੁਰੂ ਤੋਂ ਹੀ ਬਹੁਤ ਇੱਕ ਤਰਫਾ ਹੀ ਰਿਹਾ ਤੇ ਇੱਥੇ ਵੀ ਜਿਵੇਂ ਚਲੋ ਕਈ ਕਾਰਨਰ ਕੰਟੈਸਟ ਸੀਗਾ, ਥੋੜਾ ਸੀਗਾ ਵੀ ਸ਼ਾਇਦ ਕਿਉਂਕਿ ਰਿਲੀਜਨ ਤੇ ਡਿਵਾਈਡ ਲੈ ਕੇ ਵੋਟਾਂ ਲਿੱਤੀਆਂ ਗਈਆਂ ਸੀਗੀਆਂ, ਪਰ ਲੋਕਾਂ ਨੇ ਫੇਰ ਵੀ ਉਹਦੇ ਉੱਤੋਂ ਦੀ ਲੋਕਾਂ ਨੇ ਵੋਟਾਂ ਪਾਈਆਂ ਨੇ ਤੇ ਬੜੇ ਅੱਛੇ ਮਾਰਜਨ ਤੋਂ ਕਾਂਗਰਸ ਨੂੰ ਜਿਤਾ ਰਹੇ ਨੇ।
ਜਦੋਂ ਟਿਕਟ ਮਿਲੀ ਰਾਜਾ ਵੜਿੰਗ ਨੂੰ, ਉਦੋਂ ਹੀ ਸ਼ੁਰੂ ਹੋ ਗਏ ਸੀ, ਬਾਹਰਲੇ ਹੈ ਜੀ, ਬਾਹਰਲੇ ਹੈ।
ਲੋਕਾਂ ਨੇ ਸਾਬਤ ਕਰਨਾ ਸੀ, ਲੋਕਾਂ ਨੇ ਫਤਵਾ ਦੇਣਾ ਸੀ ਤੇ ਲੋਕਾਂ ਨੇ ਉਹਨੂੰ ਆਪਣਾ ਬਣਾ ਲਿਆ। ਲੋਕਾਂ ਨੇ ਉਹਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਿਆ ਤੇ ਉਮੀਦ ਕਰਦਾ ਵੀ ਮਾਰਜਨ we and ਤੱਕ ਜਦੋਂ ਹੋਊਗੀ ਗਿਣਤੀ ਤੇ ਹੋਰ ਵਧੂਗਾ ਤੇ ਅੱਛਾ ਹੋਊ।
ਤੇ ਦੂਜੇ ਨੰਬਰ ਤੇ ਕੌਣ ਆ ਰਿਹਾ?
ਹਜੇ ਕਹਿ ਨਹੀਂ ਸਕਦੇ, ਬਿੱਟੂ ਜੀ ਹੋਣਗੇ, ਹੋ ਸਕਦਾ ਪੱਪੀ ਹੋਣੀ ਹੋਣ, ਉਹ ਉਹ ਵਕਤ ਦੱਸੂਗਾ, ਪਰ ਹਜੇ ਤੱਕ ਤਾਂ ਬਿੱਟੂ ਜੀ ਹੋਣੀ ਚੱਲ ਰਹੇ ਨੇ। ਦੇਖਦੇ ਹਾਂ ਕਿਵੇਂ ਹੁੰਦਾ।